ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦੀ ਖਾਤਰ ਲੋਕਾਂ ਨੂੰ ਤਾਂ ਮੂਰਖ ਬਣਾਇਆ ਕਿ ਜੋ ਮੁਕਤਸਰ ਸਾਹਿਬ ਵਿਖੇ ਸਮਾਗਮ ਹੋ ਰਿਹਾ ਉਹ ਰਾਜ ਪੱਧਰੀ ਸਮਾਗਮ, ਮਤਲਬ ਸਰਕਾਰੀ ਸਮਾਗਮ ਹੈ। ਬੱਸਾਂ ਭੇਜੀਆਂ ਸੋਲਾਂ ਸੌ, ਪਰ ਹਰ ਇੱਕ ਬੱਸ ਦੇ ਉੱਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਹਰ ਇੱਕ ਬੱਸ ਦੇ ਉੱਤੇ ਆਮ ਆਦਮੀ ਪਾਰਟੀ ਦਾ ਝੰਡਾ ਜਾਂ ਆਮ ਆਦਮੀ ਪਾਰਟੀ ਦਾ ਪੋਸਟਰ ਲੱਗਿਆ ਹੋਇਆ। ਇੱਕ ਪਾਸੇ ਇਹ ਕਿਹਾ ਗਿਆ ਕਿ ਸਰਕਾਰੀ ਸਮਾਗਮ ਹੈ, ਰਾਜ ਪੱਧਰੀ ਸਮਾਗਮ ਹੈ, ਬੱਸਾਂ ਦੀਆਂ ਤਸਵੀਰਾਂ ਵੀ ਹੈ ਕਿ ਲਗਭਗ ਬੱਸਾਂ ਵੀ ਖਾਲੀ ਹੈ। ਤੁਸੀਂ ਤਸਵੀਰਾਂ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸੋਲਾਂ ਸੌ ਸਰਕਾਰੀ ਬੱਸ ਭੇਜੀ ਗਈ, ਜਿਹਦੇ ਵਿੱਚੋਂ ਲਗਭਗ ਪੰਜਾਹ ਪਰਸੈਂਟ ਦੇ ਕਰੀਬ ਸੀਟਾਂ ਜਿਹੜੀਆਂ ਉਹ ਖਾਲੀ ਗਈਆਂ। ਪਰ ਸਭ ਤੋਂ ਵੱਡੀ ਦੁਰਵਰਤੋਂ ਸਰਕਾਰੀ ਮਸ਼ੀਨਰੀ ਦੀ ਇਹ ਹੋਈ ਹੈ ਕਿ ਝੰਡੇ ਲੱਗੇ ਆਮ ਆਦਮੀ ਪਾਰਟੀ ਦੇ, ਪ੍ਰੋਗਰਾਮ ਨੂੰ ਪੇਸ਼ ਕੀਤਾ ਗਿਆ ਰਾਜ ਪੱਧਰੀ, ਰਾਜ ਪੱਧਰੀ ਪ੍ਰੋਗਰਾਮ ਬਣਾ ਕੇ ਝੰਡੇ ਆਮ ਆਦਮੀ ਪਾਰਟੀ ਦੇ ਲਾ ਕੇ ਇਹਦੇ ਨਾਲ ਪੰਜਾਬ ਦਾ ਕੀ ਨੁਕਸਾਨ ਹੋਇਆ ਕਿ ਇਹਨਾਂ ਸਾਰੀਆਂ ਬੱਸਾਂ ਦਾ ਜਿਹੜਾ ਖਰਚਾ ਉਹ ਭਰੇਗੀ ਪੰਜਾਬ ਸਰਕਾਰ। ਜਿੰਨੀ ਪੁਲਿਸ ਫੋਰਸ ਲੱਗੀ ਹੈ, ਜਿੰਨਾ ਅੱਜ ਸਾਰਾ ਤੰਤਰ ਇੱਥੇ ਝੋਕਿਆ ਗਿਆ, ਉਹ ਸਾਰਾ ਸਰਕਾਰੀ ਕਰ ਸਕਦੇ ਆ। ਪਰ ਸਵਾਲ ਇੱਥੇ ਵੱਡਾ ਇਹ ਖੜਾ ਹੁੰਦਾ ਹੈ ਕਿ ਇੱਕ ਪਾਸੇ ਸ਼ੋਅ ਕੀਤਾ ਗਿਆ ਕਿ ਅਸੀਂ ਰਾਜ ਪੱਧਰੀ ਸਮਾਗਮ ਕਰ ਰਹੇ ਹਾਂ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਰੈਲੀ ਹੋ ਕੇ ਨਿਬੜਦਾ ਇਹ। ਤਾਂ ਅੱਜ ਤੱਕ ਸਰਕਾਰਾਂ ਮੌਕੇ ਵੱਖ-ਵੱਖ ਰੈਲੀਆਂ ਹੁੰਦੀਆਂ ਆਈਆਂ, ਪ੍ਰੋਗਰਾਮ ਹੁੰਦੇ ਆਏ ਆ, ਸਮਾਗਮ ਹੁੰਦੇ ਆਏ ਆ, ਪਰ ਰਾਜ ਪੱਧਰੀ ਸਮਾਗਮ ਕਹਿ ਕੇ ਕਰਨੀ ਆਮ ਆਦਮੀ ਪਾਰਟੀ ਦੀ ਰੈਲੀ ਹੈ, ਪਹਿਲੀ ਵਾਰ ਹੋ ਰਿਹਾ। ਤੁਹਾਨੂੰ ਉਹ ਪੋਸਟਰ ਵੀ ਦਿਖਾ ਦਿਆਂਗੇ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਰਾਜ ਪੱਧਰੀ ਸਮਾਗਮ ਹੈ, ਇਹਦੇ ਵਿੱਚ ਜਿਹੜੀ ਹੈ ਜਿਹੜੇ ਸਵਾਗਤ ਕਰਤਾ ਵੀ ਡੀਸੀ ਜਿਹੜੇ ਸ਼੍ਰੀ ਮੁਕਤਸਰ ਸਾਹਿਬ ਹੈ, ਪਰ ਜਿਹੜੀਆਂ ਬੱਸਾਂ ਆਈਆਂ ਉਹ ਸਾਰੀਆਂ ਸਰਕਾਰੀ ਤੇ ਬੱਸਾਂ ਦੇ ਉੱਤੇ ਝੰਡੇ ਆਮ ਆਦਮੀ ਪਾਰਟੀ ਦੇ।